ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਾਹਠ ਤੋਂ ਲੱਗ ਕੇ ਦੋ ਹਜ਼ਾਰ ਦਸ ਤੱਕ ਲਗਾਤਾਰ ਟ੍ਰੇਡ ਯੂਨੀਅਨ ਪਾਵਰ ਇੰਜੀਨੀਅਰਸ ਨੂੰ ਲੀਡ ਕਰਦਾ ਰਿਹਾ। ਮੈਂ All India Power Engineers Federation ਦਾ ਚੇਅਰਮੈਨ ਵੀ ਰਿਹਾ। ਅਸੀਂ ਸ਼ਹੀਦਾਂ ਦੇ ਪਰਿਵਾਰ ਚੋਂ ਆ। ਸਰਦਾਰ ਦਲੀਪ ਸਿੰਘ ਸ਼ਹੀਦ, ਐਤਕੀ ਸੌ ਸਾਲ ਪੂਰੇ ਹੋ ਰਹੇ ਨੇ। ਤਾਂ ਸਾਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ, ਚੂੰ ਕਾਰ ਅਜ਼ਾਹਮ ਹੀਲਤੇ ਦਰਗਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਸੋ ਇਹ ਸਰਕਾਰ ਜ਼ਬਰ ਤੇ ਉਤਰੀ ਹੋਈ ਹੈ, ਕਿਸੇ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਜ਼ੁਲਮ ਵੀ ਕਰਦੀ ਹੈ, ਜ਼ਬਰ ਵੀ ਕਰਦੀ ਹੈ, ਬੇਇਨਸਾਫੀ ਵੀ ਕਰਦੀ ਹੈ ਤੇ ਲੋਕਾਂ ਦੇ ਮੂੰਹ ਵੀ ਬੰਦ ਕਰਦੀ ਹੈ, ਛਾਪੇ ਵੀ ਮਾਰਦੀ ਹੈ, ਈਡੀ ਵੀ ਵਰਤਦੀ ਹੈ, ਵਿਜੀਲੈਂਸ ਵੀ ਵਰਤਦੀ ਹੈ। ਲੀਡਰਾਂ ਨੂੰ ਆਪਣੇ ਐਡੀਸ਼ਨਲ ਕੰਮ ਲਈ ਛੱਡ ਦਿਓ ਅਤੇ ਇਹ ਯਕੀਨ ਲੋਕਾਂ ਨੂੰ ਆਪਣੇ ਆਪ ਦਿਵਾਓ ਕਿ ਇਹ ਜੋ ਅੰਦੋਲਨ ਚੱਲ ਰਿਹਾ, ਇਹ ਸੱਚ ਲਈ ਅੰਦੋਲਨ ਹੈ। ਅਸੀਂ ਦੋ ਦੋ ਉੱਨੀ ਸੌ ਇਕਿਆਸੀ ਵਿੱਚ ਇੱਕ ਪਾਵਰ ਇੰਜੀਨੀਅਰਸ ਦੀ ਐਜੀਟੇਸ਼ਨ ਕੀਤੀ ਸੀ ਪਹਿਲੀ ਜਨਵਰੀ ਤੋਂ। ਅਠਾਰਾਂ ਜਨ ਅਠਾਰਾਂ ਫਰਵਰੀ ਨੂੰ ਇੰਦਰਾ ਗਾਂਧੀ ਨੇ ਸਾਨੂੰ ਮੀਟਿੰਗ ਦਿੱਤੀ ਸੀ। ਸਿਰਫ ਅੱਠ ਹਜ਼ਾਰ ਇੰਜੀਨੀਅਰ ਤੇ ਪ੍ਰਾਈਮ ਮਿਨਿਸਟਰ ਮੀਟਿੰਗ ਦੇ ਰਿਹਾ। ਇਹ ਐਡਾ ਬੇਈਮਾਨ ਅਤੇ ਇੰਨਾ ਨਿਰਆਧਾਰ ਬੰਦਾ ਹੈ ਕਿ ਅਜੇ ਤੱਕ ਇਹਨੇ ਆਪ ਆ ਕੇ ਮੀਟਿੰਗ ਨਹੀਂ ਦਿੱਤੀ। ਸੋ ਇਸ ਕਰਕੇ ਉਹ ਐਜੀਟੇਸ਼ਨ 'ਚ ਵੀ ਇਹ ਸੀ ਕਿ ਕੰਸਿਸਟੈਂਟ ਐਜੀਟੇਸ਼ਨ ਰੱਖੋ। ਤਿੰਨ ਇਹਨਾਂ ਦੇ ਹੁੰਦੇ ਨੇ। ਇਹ ਪਹਿਲਾਂ ਤਾਂ ਡਿਸੈਪਸ਼ਨ, ਰਿਪਰੈਸ਼ਨ। ਸੋ ਇਹ ਪਹਿਲਾਂ ਭੁਲੇਖੇ ਪਾਉਂਦੇ ਨੇ, ਫਿਰ ਪਾੜ ਪਾਉਂਦੇ ਨੇ, ਫਿਰ ਰਿਪਰੈਸ਼ਨ ਕਰਦੇ ਨੇ। ਪਰ ਪੰਜਾਬੀ ਐਸੇ ਨੇ ਕਿ ਇਹ ਹਰ ਰਿਪਰੈਸ਼ਨ ਦਾ ਪੂਰਾ ਮੁਕਾਬਲਾ ਕਰਨਗੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਕਿ ਲੀਡਰ ਬੜੀ ਸੋਹਣੀ ਅਗਵਾਈ ਦੇ ਰਹੇ ਨੇ। ਅਸੀਂ ਹੋਰ ਵੀ ਫੰਡ, ਮੈਂ ਬੋਲਦਾ ਨਹੀਂ ਇੱਥੇ, ਇਕੱਠੇ ਕਰਕੇ ਭੇਜਾਂਗੇ, ਨਿੱਜੀ ਤੌਰ ਤੇ ਵੀ ਭੇਜਾਂਗੇ। ਤੋ ਇਹ ਸੌ ਵਰ੍ਹਾ ਜਦੋਂ ਨਨਕਾਣੇ ਦੇ ਸ਼ਹੀਦਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ, ਛਿਆਸੀ ਸਿੰਘਾਂ ਦੀ ਸ਼ਹਾਦਤ ਨਾਲ ਅਸੀਂ ਆਪਣੇ ਗੁਰਦੁਆਰੇ ਆਜ਼ਾਦੀ ਤੋਂ ਛੱਬੀ ਵਰੇ ਪਹਿਲਾਂ ਆਜ਼ਾਦ ਕਰਵਾ ਲਏ ਸੀ। ਤੇ ਅੱਜ ਤੁਹਾਡੀ ਤਾਕਤ ਦੁਬਾਰਾ ਇਸ ਨਵਾਂ ਇਨਕਲਾਬ ਜਿਹੜਾ ਤੁਸੀਂ ਸ਼ੁਰੂ ਕੀਤਾ ਹੈ, ਉਹਦੇ 'ਚ ਜ਼ਰੂਰ ਫਤਿਹ ਤੁਹਾਨੂੰ ਹੋਏਗੀ। ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ, ਕਿਰਤੀ ਏਕਤਾ, ਕਿਰਤੀ ਏਕਤਾ, ਕਿਰਤੀ ਏਕਤਾ। ਲਾਲ ਸਿੰਘ ਦਿਲ ਦੀਆਂ ਦੋ ਗੱਲਾਂ ਨੇ, ਜ਼ਿੰਦਗੀ ਦੇ ਯੁੱਗ ਦੀ ਸਵੇਰ ਆਏਗੀ ਜ਼ਰੂਰ ਇੱਕ ਵੇਰ, ਦੇਖ ਕਿੱਦਾਂ ਉੱਠਿਆ ਤੂਫਾਨ, ਘੇਰ ਇਹਨੂੰ ਮੋਹਰੇ ਹੋ ਕੇ ਘੇਰ, ਗੋਹਿਆਂ ਵਿੱਚ ਸੜਨੇ ਨੇ ਤਾਜ, ਆਸਣਾ ਤੋਂ ਸੁੱਕਣੇ ਕਨੇਰ, ਜ਼ਿੰਦਗੀ ਦੇ ਯੁੱਗ ਦੀ ਸਵੇਰ ਆਏਗੀ ਜ਼ਰੂਰ ਇੱਕ ਵਾਰ, ਆਏਗੀ ਜ਼ਰੂਰ ਇੱਕ ਵੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਇਹਨਾਂ ਬਜ਼ੁਰਗ ਜੋੜਿਆਂ ਦਾ। ਅਸੀਂ ਇਹਨਾਂ ਨੂੰ ਸਜਦਾ ਕਰਦੇ ਹਾਂ। ਨਹੀਂ, ਉਹ ਕੋਈ ਉਹਨਾਂ ਨਾਲ ਗੱਲ ਕਰਨੀ ਕੋਈ।
ਆ ਜਾਓ।
ਹਾਂ ਹਾਂ ਪਿਆਰੇ ਕਿਸਾਨ ਦੋਸਤੋ ਤੇ ਮੇਰੇ ਨੌਜਵਾਨ ਵੀਰੋ, ਆ ਹੁਣੇ ਹੁਣੇ ਮੈਨੂੰ ਇੱਕ ਥੱਲੋਂ ਪਿੱਛੇ ਵਲੰਟੀਅਰਾਂ ਵੱਲੋਂ ਰਿਪੋਰਟ ਆਈ ਹੈ ਕਿ ਸ਼ਾਇਦ ਕੋਈ ਸ਼ਰਾਰਤ ਕਰਨ ਦਾ ਯਤਨ ਕਰ ਰਿਹਾ ਹੈ। ਤੁਸੀਂ ਕਸਮ ਖਾਓ ਸਾਡੀ ਕਿ ਬਿਲਕੁਲ ਬੈਰੀਕੇਡ ਦੇ ਨੇੜੇ ਨਹੀਂ ਜਾਓਗੇ। ਇਮਾਨਦਾਰੀ ਨਾਲ ਬੋਲਿਓ, ਨਹੀਂ ਜਾਓਗੇ ਨਾ? ਕੋਈ ਨੌਜਵਾਨ ਬੈਰੀਕੇਡ ਦੇ ਨੇੜੇ ਨਹੀਂ ਜਾਏਗਾ, ਕਿਉਂਕਿ ਸ਼ਰਾਰਤ ਕਰਨ ਦਾ ਯਤਨ ਹੋ ਰਿਹਾ। ਮੈਂ ਤਾਂ ਹੀ ਤੁਹਾਨੂੰ ਸੁਚੇਤ ਕੀਤਾ ਸੀ ਪਹਿਲਾਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤਕੜੇ ਹੋਇਓ, ਬਿਲਕੁਲ ਸ਼ਾਂਤੀ ਬਣਾ ਕੇ ਰੱਖਣੀ ਹੈ। ਪਿੱਛੇ ਕੋਈ ਕਿਤੇ ਮਰਜ਼ੀ ਜੋ ਕੁਝ ਕਰਦਾ ਫਿਰੇ, ਆਪਣੇ ਇਸ ਅੰਦੋਲਨ ਤੋਂ ਬਿਲਕੁਲ ਕਿਸੇ ਰਤੀ ਭਰ ਦੀ ਵੀ ਛੇੜਛਾੜ ਨਹੀਂ ਹੋਣੀ ਚਾਹੀਦੀ। ਹਾਂ, ਇਸ ਗੱਲ ਦਾ ਧਿਆਨ ਰੱਖਣਾ, ਕੋਈ ਵੀ ਕਿਸੇ ਤਰ੍ਹਾਂ ਦਾ ਸ਼ਰਾਰਤ ਆਪਾਂ ਨਹੀਂ ਕਰਨੀ। ਆਪਾਂ ਜਿੱਤ ਕੇ ਉੱਠਣਾ ਹੈ। ਹਰਾਉਣ ਵਾਲੇ ਬਹੁਤ ਕੁਝ ਕਰਨਗੇ, ਆਪਾਂ ਜਿੱਤਣਾ, ਜਿੱਤਣ ਵਾਸਤੇ ਬੈਠੇ ਹਾਂ, ਬਚਾਅ ਰੱਖਣਾ ਹੈ। ਧੰਨਵਾਦ ਜੀ।
ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਜਗਜੀਤ ਸਿੰਘ ਭਾਟੀ, ਭਾਰਤੀ ਕਿਸਾਨ ਯੂਨੀਅਨ ਹਰਿਆਣਾ, ਉਹ ਆਪਣਾ ਲੈਂਪ ਲਾਉਣ। ਉਸ ਤੋਂ ਅਗਲੇ ਬੁਲਾਰੇ ਹਰਿੰਦਰ ਸਿੰਘ ਲੱਖੋਵਾਲ ਤਿਆਰ ਰਹਿਣ ਜੀ।
ਸਤਿਕਾਰ ਦੇ ਯੋਗ ਕਿਸਾਨ ਭਰਾਵੋ, ਸਟੇਜ ਤੇ ਬੈਠੇ ਨੇਤਾਗਣ, ਮੇਰੀਆਂ ਮਾਵਾਂ, ਭੈਣਾਂ, ਧੀਆਂ, ਅੱਜ ਦਾ ਜਿਹੜਾ ਵਿਸ਼ਾ ਸੀ ਬੜਾ ਗੰਭੀਰ ਸੀ। ਚਾਲੀ ਕਿਸਾਨ ਸ਼ਹੀਦਾਂ ਦੀ ਸ਼ਹੀਦੀ ਨੂੰ ਪ੍ਰਣਾਮ। ਜਦੋਂ ਕਿਸੇ ਲਿਖਾਰੀ ਦਾ ਲੇਖ ਹੈ, ਰਾਈਟਰ ਦੀ ਕਵਿਤਾ ਹੈ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਅਸੀਂ ਇਹਨਾਂ ਸ਼ਹੀਦੀਆਂ ਤੋਂ ਮੋਦੀ ਸਾਹਿਬ ਨਹੀਂ ਡਰਦੇ। ਸਾਡੇ ਯੋਧੇ, ਸਾਡੇ ਨੌਜਵਾਨ ਇਹ ਬੜੀਆਂ ਸੇਕਾਂ ਦੇ ਵਿੱਚੋਂ ਨਿਕਲੇ ਐ। ਅਸੀਂ ਬੜਾ ਕੁਛ ਸਿੱਖਿਆ। ਜੇ ਤੂੰ ਚਾਹੇ ਬਈ ਮੈਂ ਥੋੜੀਆਂ ਸ਼ਹੀਦੀਆਂ, ਜਿਵੇਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੈ ਛੇ ਕਿਸਾਨਾਂ ਦੀ ਸ਼ਹੀਦੀ ਲੈ ਕੇ ਆਪਣੇ ਹੱਥ ਨੂੰ ਕਿਸਾਨਾਂ ਦੇ ਖੂਨ ਦੇ ਵਿੱਚ ਰੰਗਿਆ ਸੀ, ਭੁੱਲ ਜਾ, ਅੱਜ ਵੀ ਉਹ ਸ਼ਹੀਦੀਆਂ ਕਰਨ ਨੂੰ ਤੂੰ ਤਿਆਰ ਹੋਇਆ ਬੈਠਾ। ਜੇ ਤੇਰੇ 'ਚ ਥੋੜ੍ਹੀ ਜਿਹੀ ਦਇਆ ਹੋਵੇ ਫਿਰ ਤੂੰ ਇਹਨਾਂ ਸ਼ਹੀਦੀਆਂ ਦੇ ਰਾਸਤੇ ਤੇ ਨਹੀਂ ਚੱਲਦਾ। ਜੇ ਤੇਰੇ ਥੋੜ੍ਹੀ ਜਿਹੀ ਦਇਆ ਹੋਵੇ, ਉਹ ਤਿੰਨ ਮਹੀਨਿਆਂ ਤੋਂ ਕਿਸਾਨ ਅੰਦੋਲਨ ਕਰ ਰਹੇ ਆ, ਮਹੀਨੇ ਤੋਂ ਤਾਂ ਇੱਥੇ ਇਹਨਾਂ ਸੜਕਾਂ ਦੇ ਉੱਤੇ ਇਹਨਾਂ ਠੰਡੀਆਂ ਹਵਾਵਾਂ ਦੇ ਵਿੱਚ ਪਏ ਆ ਆ ਬੱਚੇ, ਬੀਬੀਆਂ, ਭੈਣਾਂ, ਬਜ਼ੁਰਗ। ਤੈਨੂੰ ਕੋਈ ਸ਼ਰਮ ਹਯਾ ਰਹੀ ਨਹੀਂ, ਤੇਰੇ ਕੋਲ ਕੋਈ ਪੱਲਾ ਹੀ ਨਹੀਂ ਰਿਹਾ ਸ਼ਰਮ ਹਯਾ ਦਾ, ਬਈ ਕਿਸੇ ਪਾਸਿਓਂ ਤੈਨੂੰ ਕੋਈ ਰੋਇਆ। ਉਹ ਭਲਿਆ ਲੋਕਾ, ਐਡੇ ਵੱਡੇ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਕੁਰਬਾਨੀ ਦਿੱਤੀ, ਉਸ ਸ਼ਹਾਦਤ ਨੂੰ ਤੂੰ ਰੋਲਣਾ ਚਾਹੁੰਦਾ ਤੇ ਤੇਰਾ IT cell ਕਹਿੰਦਾ ਹੈ ਜਿੱਥੇ ਅੱਗੇ ਸੰਤਾਂ ਨੇ ਸ਼ਹੀਦੀ ਦਿੱਤੀ ਆ ਉੱਥੇ ਖੂਨ ਨਹੀਂ ਡੁੱਲਿਆ। ਮੈਂ ਚਾਹੁੰਦਾ, ਪੁੱਛਣਾ ਚਾਹੁੰਦਾ ਮੋਦੀ ਸਾਹਿਬ, ਇੱਕ ਕੰਡਾ ਮਾਰ ਕੇ ਵੇਖਦੇ ਆ ਤੇਰੇ, ਤੇਰੀ ਔਲਾਦ ਤਾਂ ਹੈ ਹੀ ਨਹੀਂ, ਪਰ ਤੇਰੇ ਆ ਜਿਹੜੇ ਕਾਰਕੁਨ ਆ ਇਹਨਾਂ ਦੇ ਇੱਕ ਕੰਡਾ ਜਾਂ ਸੂਈ ਚੁਭੋ ਕੇ ਦੇਖ ਲੈਂਦੇ ਆ, ਸਾਰੀ ਰਾਤ ਡਾਕਟਰ ਭੱਜੇ ਫਿਰਨਗੇ। ਉਹ ਸ਼ਹੀਦ ਹੋਣਾ ਬੜਾ ਮੁਸ਼ਕਲ ਕੰਮ ਹੁੰਦਾ ਹੈ, ਤੇ ਤੂੰ ਇਹਨਾਂ ਸ਼ਹੀਦਾਂ ਦੀ ਸ਼ਹੀਦੀ ਨੂੰ, ਇਹਨਾਂ ਕਿਸਾਨਾਂ ਦੀ ਮਿਹਨਤ ਨੂੰ ਇਸ ਢੰਗ ਨਾਲ ਨਾ ਰੋਲ। ਇਹਨਾਂ ਦਾ ਹੱਕ ਦੇ ਦੇ, ਹੱਕ ਲੈਣ ਵਾਸਤੇ ਆਏ ਆ, ਹੱਕ ਲੈਣ ਵਾਸਤੇ ਬੈਠੇ ਆ। ਸ਼ਾਂਤੀ ਪਤਾ ਨਹੀਂ ਇਹਨਾਂ ਸਾਡੇ ਕਿਸਾਨ ਆਗੂਆਂ ਦੇ ਕਾਰਨ ਕਿਵੇਂ ਇਹਨਾਂ ਦੀ ਮਿਹਨਤਵਾੜੀ ਦੇ ਨਾਲ ਆ ਗਰਮ ਖੂਨ ਨੂੰ ਰੋਕਿਆ ਹੋਇਆ, ਤੇ ਨਹੀਂ ਤਾਂ ਮੋਦੀ ਸਾਹਿਬ ਜਿੱਦੇ ਇੱਥੋਂ ਛੁੱਟੀ ਮਿਲ ਗਈ, ਜਿੰਨਾ ਚਿਰ ਤੱਕ ਕਿਸਾਨ ਆਗੂ ਸਾਨੂੰ ਨਹੀਂ ਕਹਿੰਦੇ ਭਰਾਵੋ ਕੱਚਾ ਧਾਗਾ ਨਾ ਤੋੜਿਓ, ਪਰ ਜਿੱਦੇ ਇਹਨਾਂ ਨੇ ਆ ਤੁਹਾਨੂੰ ਛੁੱਟੀ ਦੇਤੀ ਨਾ ਵੀ ਥੋਥੋ ਜੋ ਕੋਈ ਸਰਦਾ ਕਰ ਲੋ, ਉਹਦੇ ਫਿਰ ਇਹ ਸੰਸਦ ਸੰਸਦ ਨਾ ਰਹੇ, ਇਹ ਸੰਸਦਾਂ ਤੇ ਤੁਹਾਡਾ ਨੌਜਵਾਨਾਂ ਦਾ ਹੀ ਰਾਜ ਰਹੇ। ਤੁਸੀਂ ਜਾ ਕੇ ਇਸ ਤੇ ਰਾਜ ਕਰੋ, ਗਲੇ ਫੜ ਕੇ ਖਿੱਚ ਕੇ ਇਹਨਾਂ ਨੂੰ ਦੁਸ਼ਮਣਾਂ ਨੂੰ ਬਾਹਰ ਕੱਢੋ ਤੇ ਖੁਦ ਜਾ ਕੇ ਬੈਠੋ ਉੱਥੇ, ਜਾ ਕੇ ਕਾਨੂੰਨ ਖੁਦ ਬਣਾਓ। ਇਹਨਾਂ ਦੇ ਬਣਾਏ ਕਾਨੂੰਨਾਂ ਤੇ ਸਾਨੂੰ ਕੋਈ ਇਤਬਾਰ ਨਹੀਂ, ਅਸੀਂ ਇਹ ਸਰਕਾਰ ਤੇ ਇਤਬਾਰ ਨਹੀਂ ਕਰਦੇ। ਬੇਭਰੋਸੇਯੋਗਾ, ਝੂਠਾ, ਮਹਾਨ ਝੂਠਾ, ਇਸ ਤੋਂ ਨਿਰਦਈ ਪ੍ਰਧਾਨ ਮੰਤਰੀ ਕਿਸੇ ਮੁਲਕ ਦਾ ਹੋਣਾ ਨਹੀਂ ਤੇ ਹੋਇਆ ਨਹੀਂ, ਪਰ ਤੇਥੋਂ ਵੱਡੇ ਵੱਡੇ ਜ਼ਾਲਮ ਸਾਡੇ ਤੇ ਰਾਜ ਕਰ ਗਿਆ, ਜ਼ੁਲਮ ਕਮਾ ਗਿਆ। ਇਹ ਕੌਮ ਕਿਸਾਨ ਕਿਸੇ ਤੋਂ ਨਾ ਦਬਿਆ ਤੇ ਨਾ ਕੱਲ ਦਵੇ ਨਾ ਅੱਜ ਦਵੇ। ਇਹਨਾਂ ਦੇ ਹੱਕ ਦੇ ਦੇ, ਚੁੱਪ ਕਰਕੇ ਘਰੇ ਜਾਂਦੇ ਰਹਿਣਗੇ। ਨਹੀਂ ਮੋਦੀ ਸਾਹਿਬ ਬੁਰੀ ਤੇਰੇ ਨਾਲ ਬਹੁਤ ਕਰਨਗੇ। ਇੰਨਾ ਕੁ ਕੁਛ ਕਹਿੰਦਾ ਹੋਏ ਖਿਮਾ ਦੇ ਜਾਚਕਾਂ, ਗਲਾ ਖਰਾਬ ਆ, ਬਹੁਤਾ ਜ਼ਿਆਦਾ ਅੱਜ ਬੋਲਿਆ ਨਹੀਂ ਜਾਣਾ, ਇਸ ਵਾਸਤੇ ਬੇਨਤੀ ਕਰਦੇ ਆ ਔਰ ਇੱਕ ਨਾਰਾ ਲਾਉਨੇ ਆ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਜੈ ਕਿਸਾਨ, ਜੈ ਸੰਘਰਸ਼।
ਦੋ ਜ਼ਰੂਰੀ ਬੇਨਤੀਆਂ ਏ। ਭਾਈ ਕਨ੍ਹਈਆ ਸੇਵਾ।